ਅੰਮ੍ਰਿਤਸਰ ਦੇ ਵਿੱਚ, ਜਿੱਥੇ ਕਿ ਸਾਬਕਾ ਸੈਨਿਕਾਂ ਵੱਲੋਂ ਚਾਰੇ ਉਮੀਦਵਾਰਾਂ ਨੂੰ ਆਪਣੀਆਂ ਮੰਗਾਂ ਵਾਸਤੇ ਬੁਲਾਇਆ ਗਿਆ ਸੀ, ਪਰ ਬਦਕਿਸਮਤੀ ਇਹ ਵੀ ਜਿਨ੍ਹਾਂ ਦੇ ਵਿੱਚੋਂ ਸਿਰਫ akalidal ਪਹੁੰਚ ਸਕਿਆ, ਬਾਕੀ ਸਾਰੇ ਜਿਹੜੇ ਨੇ ਰੁਝੇਵਿਆਂ ਦਾ ਦੇ ਕੇ ਕੋਈ ਵੀ ਨਹੀਂ ਆ ਸਕਿਆ। ਜੀ ਸਾਹਿਬ, ਕੀ ਕਹਿਣਾ ਚਾਹੁੰਦੇ ਜੇ ਵੀ ਅੱਜ ਸਾਬਕਾ ਸੈਨਿਕਾਂ ਵੱਲੋਂ ਤੁਹਾਨੂੰ ਬੁਲਾਇਆ ਗਿਆ, ਉਮੀਦਵਾਰਾਂ ਨੂੰ ਬੁਲਾਇਆ ਗਿਆ, ਪਰ ਬਦਕਿਸਮਤੀ ਵੀ ਅੱਜ ਦੂਜੇ ਉਮੀਦਵਾਰ ਨਾ ਪਹੁੰਚਣ ਦਾ ਕੀ ਕਾਰਨ ਮੰਨਦੇ?
ਉਹਨਾਂ ਦਾ ਪਹੁੰਚਣਾ ਦਾ ਨਾ ਪਹੁੰਚਣਾ ਮੈਂ ਕੁਛ ਨਹੀਂ ਕਹਿ ਸਕਦਾ। ਮੈਨੂੰ ਪ੍ਰਧਾਨ ਜੀ ਗੁਰਦੀਪ ਸਿੰਘ ਜੀ ਨੇ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਜੀ, ਉਹਨਾਂ ਨੇ ਬੁਲਾਇਆ ਸੀ ਔਰ ਮੈਂ ਇੱਕ ਸਾਬਕਾ ਆਰਮੀ ਅਫਸਰ ਹੋਣ ਦੇ ਨਾਤੇ ਮੈਨੂੰ ਜੋਸ਼ੀ ਸਾਹਿਬ ਨੇ ਸਪੈਸ਼ਲੀ ਕਿਹਾ, ਅਨਿਲ ਜੋਸ਼ੀ ਨੇ, ਕਿ ਗਿੱਲ ਸਾਹਿਬ, ਤੁਸੀਂ ਉੱਥੇ ਜ਼ਰੂਰ ਪਹੁੰਚਣਾ ਹੈ। ਪਹਿਲਾਂ ਤਾਂ ਮਾਫੀ ਮੰਗਦਾ, ਮੈਂ ਥੋੜ੍ਹਾ ਜਿਹਾ ਲੇਟ ਵੀ ਹੋ ਗਿਆ ਸੀਗਾ, ਲੇਕਿਨ ਅੱਜ ਇਹਨਾਂ ਦੀਆਂ ਜਿਹੜੀਆਂ ਜੈਨੂਅਨ ਡਿਮਾਂਡਸ ਨੇ, ਉਹਨਾਂ ਦੀਆਂ ਕਾਫੀ ਡਿਮਾਂਡ ਸੀਗੀਆਂ, ਜਿਹੜੀਆਂ ਵਿੱਚੋਂ ਤਾਂ ਕੁਛ ਇੱਕ ਤੇ ਇੰਨੀਆਂ ਜ਼ਰੂਰੀਆਂ ਨੇ ਜਿਨ੍ਹਾਂ ਨੂੰ ਅਣਗੌਲਿਆ ਜਾ ਰਿਹਾ। ਗੱਲ ਕੀ ਹੁੰਦੀ ਹੈ ਜੀ, ਇਨਸਾਨ ਜ਼ਿੰਦਗੀ ਦੇ ਵਿੱਚ ਸਾਰੀ ਲਾਈਫ ਉੱਥੇ ਦੇ ਦਿੰਦਾ ਔਰ ਸਿਰਫ ਇੱਕ ਇੱਜ਼ਤ ਹੀ ਮਿਲਣੀ ਚਾਹੀਦੀ ਹੈ ਉਹਨੂੰ। ਸੋ ਸਭ ਤੋਂ ਪਹਿਲਾਂ ਤਾਂ ਦੋ ਤਿੰਨ ਚੀਜ਼ਾਂ, ਜਿੱਦਾਂ ਰਿਪਬਲਿਕ ਡੇ ਹੋ ਗਿਆ, 15 ਅਗਸਤ ਹੋ ਗਿਆ, ਉਸ ਟਾਈਮ ਦੇ ਉੱਤੇ ਵੀ ਜਿਹੜਾ ਇਹਨਾਂ ਦੀ ਬਦੌਲਤ, ਆਪਾਂ ਸ਼ਹੀਦਾਂ ਦੀ ਬਦੌਲਤ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦੀ ਦਵਾਈ, ਸਾਰਾ ਕੁਝ ਕੀਤਾ, ਉਹਨਾਂ ਲਈ ਮਨਾਉਂਦੇ ਹਾਂ ਔਰ ਇਹਨਾਂ ਨੂੰ ਨਹੀਂ ਉੱਥੇ ਅਣਗੌਲਿਆਂ ਕੀਤਾ ਜਾਂਦਾ। ਸੋ ਉਸ ਤੋਂ ਇਲਾਵਾ ਇਹਨਾਂ ਦੇ ਪੇ ਐਂਡ ਪਰਕਸ ਤੇ ਮਤਲਬ ਵਨ ਰੈਂਕ ਵਨ ਪੈਨਸ਼ਨ ਦੇ ਬੇਸਿਸ ਦੇ ਉੱਤੇ ਇਹਨਾਂ ਨੂੰ ਹਸਪੀਟਲ ਦੀਆਂ ਕੁਝ ਪ੍ਰੋਬਲਮਸ ਆਉਂਦੀਆਂ ਨੇ, ECHS ਦੇ ਵਿੱਚ ਨਹੀਂ ਦੇਖਿਆ ਜਾਂਦਾ, ਉੱਥੇ ਕੋਈ ਕਾਫੀ ਇਹ ਰਿਲੇਟਡ ਜਿੰਨੇ ਇਸ਼ੂ ਸੀ ਔਰ ਮੈਂ ਇਹਨਾਂ ਨੂੰ ਪੂਰਾ ਵਿਸ਼ਵਾਸ ਦਵਾਇਆ ਕਿ ਜੀ ਮੈਂ ਜੋਸ਼ੀ ਸਾਹਿਬ ਤੁਹਾਡਾ ਹਰ ਜੋ ਤੁਹਾਡੇ ਪੁਆਇੰਟ ਹੋਣਗੇ, ਮੈਮੋਰੰਡਮ ਲੈ ਕੇ ਤੁਹਾਡੇ ਤੋਂ ਡਿਸਕਸ ਕਰਕੇ ਅਸੀਂ ਤੁਹਾਡੀ ਆਵਾਜ਼ ਨੂੰ ਹਰ ਜਗ੍ਹਾ ਤੇ ਪਾਰਲੀਮੈਂਟ 'ਚ ਬੁਲੰਦ ਕਰਾਂਗੇ। ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਮਾਨ ਜੀ ਕੋਲੇ ਜਿਹੜੀਆਂ ਆਪਣੀਆਂ ਡਿਮਾਂਡਸ ਨੇ, ਉਹਨਾਂ ਕੋਲੇ ਉਹ ਲੈ ਕੇ ਵੀ ਦੱਸਾਂਗੇ ਔਰ ਉਸ ਤੋਂ ਇਲਾਵਾ ਜੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਵਿੱਚ ਵੀ ਕੋਈ ਇਹੋ ਜਿਹੀ ਚੀਜ਼ ਹੈ ਜਿੱਥੇ ਤੁਹਾਨੂੰ ਬਣਦਾ ਮਾਨ, ਇੱਜ਼ਤ ਔਰ ਕੋਈ ਕਮੀਆਂ ਹੋਵੇ, ਅਸੀਂ ਉਹਨੂੰ ਵੀ ਕਰਾਂਗੇ।
ਤੇ ਬਾਕੀ ਪਾਰਟੀਆਂ ਦੇ ਨਾਲ ਇਹਨਾਂ ਦਾ ਰੋਸ ਜਾਇਜ਼ ਹੈ?
ਬਾਕੀ ਪਾਰਟੀਆਂ ਨੂੰ ਹੁਣ ਮੈਨੂੰ ਦੱਸ ਰਹੇ ਸੀ ਜੀ, ਇਹਨਾਂ ਨੇ ਆਪਣੀਆਂ ਡਿਮਾਂਡਾਂ ਆਲਰੇਡੀ ਪਹਿਲਾਂ ਔਜਲਾ ਸਾਹਿਬ ਨੂੰ ਦਿੱਤੀਆਂ, ਜਿਹੜੇ 10 ਸਾਲ ਇੱਥੋਂ ਪਾਰਲੀਮੈਂਟ ਦੇਖਦੇ ਰਹੇ ਨੇ। ਇਹਨਾਂ ਨੇ ਆਪਣੇ ਲੋਕ ਸਭਾ, ਇਹਨਾਂ ਨੇ ਟਾਈਮ ਟੂ ਟਾਈਮ ਆਪਣੀ ਆਵਾਜ਼ ਬੁਲੰਦ ਕਰਦੇ ਰਹੇ ਨੇ, ਲੇਕਿਨ ਕੁਝ ਕਈ ਚੀਜ਼ਾਂ ਮੈਂ ਕਹਿ ਨਹੀਂ ਸਕਦਾ ਵੀ ਕਿਸ ਕਾਰਨ ਇਹਨਾਂ ਦੀ ਆਵਾਜ਼ ਨੂੰ ਕਿਉਂ ਨਹੀਂ ਕਿਸੇ ਸੁਣਿਆ ਗਿਆ ਔਰ ਅਸੀਂ ਇਹਨਾਂ ਦੀ ਆਵਾਜ਼ ਨੂੰ ਚੱਕਿਆ।
ਕਿਤੇ ਨਾ ਕਿਤੇ ਬੀਜੇਪੀ ਹਿੱਸਾ ਰਹਿ ਚੁੱਕੀ ਆ akalidal ਦਾ, ਪਰ ਜਿਹੜਾ ਬੀਜੇਪੀ ਵੱਲੋਂ ਜਿਹੜਾ ਅਗਨੀ ਦਾ ਪ੍ਰੀਖਿਆ ਦਾ ਜਿਹੜਾ ਸ਼ੁਰੂ ਕੀਤਾ, ਉਹ ਕੀ ਗੱਲ ਜਾਇਜ਼ ਆ? ਉਹਨੂੰ ਕਿੱਦਾਂ ਦੇਖਦੇ?
ਦੇਖੋ ਜੀ, ਅਗਨੀਵੀਰ ਦੇ ਉੱਤੇ ਜਿਹੜੀਆਂ ਚੀਜ਼ਾਂ ਉਹਨਾਂ ਨੇ ਸ਼ੁਰੂ ਕੀਤੀਆਂ ਨੇ, ਨੰਬਰ 1, ਇਸ ਤੋਂ ਪਹਿਲਾਂ ਮੈਂ ਤੁਹਾਨੂੰ ਗੱਲ ਦੱਸਦਾ ਕਿ ਪੰਜਾਬ ਦਾ ਜਦੋਂ ਇਹ ਨਾਅਰਾ ਬਣਿਆ ਸੀ ਨਾ, ਜੈ ਜਵਾਨ ਜੈ ਕਿਸਾਨ ਦਾ, ਜਿਹਦਾ ਸਭ ਤੋਂ ਵੱਡਾ ਯੋਗਦਾਨ ਉਹਦਾ ਪੰਜਾਬ ਦਾ ਹੈ।
ਜੀ।
ਠੀਕ ਹੈ, ਔਰ ਪੰਜਾਬ ਨੂੰ, ਪੰਜਾਬ ਦੇ ਜਵਾਨਾਂ ਨੂੰ, ਪੰਜਾਬ ਦੇ ਸਰਦਾਰਾਂ ਨੂੰ, ਸੂਬੇਦਾਰ ਸਾਹਿਬਾਂ ਨੂੰ, ਅਫਸਰਾਂ ਨੂੰ, ਪੰਜਾਬ ਦੇ ਜਿੰਨੇ ਫੌਜ 'ਚ ਇਹਨਾਂ ਨੂੰ ਜ਼ਿਆਦਾ ਪ੍ਰਾਇਓਰਿਟੀ ਔਰ ਪੰਜਾਬ ਦੇ ਕਿਸਾਨਾਂ ਨੂੰ ਬੜੀ ਪ੍ਰਾਇਓਰਿਟੀ ਦੇਣੀ ਚਾਹੀਦੀ ਹੈ। ਲੇਕਿਨ ਮੈਂ ਨਹੀਂ ਕਹਿ ਸਕਦਾ ਵੀ ਕਾਰਨ ਕੀ ਹੈ ਕਿ ਇਹਨਾਂ ਨੂੰ ਅਣਗੌਲਿਆ ਜਾ ਰਿਹਾ, ਦਿਨੋਂ ਦਿਨ ਇਹਨਾਂ ਦੀ ਗਿਣਤੀ ਘਟਾਈ ਜਾ ਰਹੀ ਹੈ। ਪਹਿਲਾਂ ਬਹੁਤ ਪਰਸੈਂਟੇਜ ਦੇ ਉੱਤੇ ਅਸੀਂ ਸੀਗੇ, ਅੱਜ ਵੀ ਇਸ ਦੇ ਬਾਵਜੂਦ ਵੀ ਅੱਜ ਦੀ ਤਰੀਕ 'ਚ ਹਿੰਦੁਸਤਾਨ ਦੇ ਵਿੱਚ ਅਸੀਂ ਤਕਰੀਬਨ ਪਹਿਲੇ ਦੂਜੇ ਸਥਾਨ 'ਚ। ਉਸ ਤੋਂ ਬਾਅਦ ਮੇਨ ਵੱਡੀ ਜ਼ਰੂਰਤ ਹੁੰਦੀ ਹੈ ਜਿੱਥੋਂ ਤੁਹਾਡੀ ਸਭ ਤੋਂ ਵੱਧ ਨਫਰੀ ਫੌਜ ਦਾ ਮਨੋਬਲ ਹੁੰਦਿਆਂ ਹੀ ਹਿੰਦੁਸਤਾਨ ਦਾ ਮਨੋਬਲ ਹੁੰਦਾ ਹੈ। ਜੇ ਆਪਾਂ ਰਾਤਾਂ ਨੂੰ ਘਰਾਂ ਦੇ ਵਿੱਚ ਸੌਂਦੇ ਹਾਂ ਆਰਾਮ ਨਾਲ, ਕੰਫਰਟੇਬਲ ਏਸੀ ਸੌਂਦੇ ਹਾਂ ਕਿ ਸਾਰੀ ਰਾਤ ਇਹ ਲੋਕ ਜਾਗਦੇ ਨੇ ਬਾਰਡਰ ਤੇ ਔਰ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਾਗਦੇ ਨੇ। ਸਰਦਾਰ ਸਾਹਿਬ, ਤੁਸੀਂ ਉੱਥੇ ਖੜ੍ਹ ਕੇ ਤੁਸੀਂ ਸੋਚ ਨਹੀਂ ਸਕਦੇ। ਜੇ ਮੈਂ ਤੁਹਾਨੂੰ ਦੱਸਾਂ ਵੀ ਕਿਸ ਹਾਲਾਤਾਂ 'ਚ ਰਹਿੰਦੇ ਨੇ ਇਹ, ਤੁਸੀਂ ਸੋਚ ਵੀ ਨਹੀਂ ਸਕਦੇ। ਉਸ ਤੋਂ ਬਾਅਦ ਜਦੋਂ ਇਹ ਜ਼ਿੰਦਗੀ ਦੇ 20, 25, 30 ਸਾਲ ਉੱਥੇ ਦੇਸ਼ ਦੇ ਲਈ ਦੇ ਕੇ ਆਉਂਦੇ ਨੇ, ਫਿਰ ਉਹਨਾਂ ਨੂੰ ਆ ਕੇ ਆਪਾਂ ਨੂੰ ਅਣਗੌਲਿਆਂ ਕਰਨਾ ਕੋਈ ਇੱਕ ਇਹ ਕੋਈ ਉਹ ਨਹੀਂ ਹੈ। ਮੈਂ ਚਾਹੁੰਦਾ ਇਹਨਾਂ ਦੀ ਜੋ ਸੁਣਵਾਈ ਹੈ, ਇਹਨਾਂ ਦੀ ਸਭ ਤੋਂ ਵੱਧ ਤੋਂ ਵੱਧ ਸੁਣਵਾਈ ਹੋਵੇ ਔਰ ਇਹਨਾਂ ਨੂੰ ਪੂਰਾ ਬਣਦਾ ਮਾਨ ਇੱਜ਼ਤ ਦਿੱਤਾ ਜਾਵੇ।
ਮੇਜਰ ਸਾਹਿਬ, ਇੱਕ ਨਾਅਰਾ ਹੈ ਜੈ ਜਵਾਨ ਜੈ ਕਿਸਾਨ, ਤੇ ਅੱਜ ਕਿਸਾਨ ਵੀ ਸੜਕਾਂ ਤੇ ਤੇ ਜਵਾਨ ਵੀ ਸੜਕਾਂ ਤੇ।
ਕੱਲਾ ਸੜਕਾਂ ਤੇ ਨਹੀਂ ਜੀ, ਮੈਂ ਤੁਹਾਨੂੰ ਜੇ ਸੱਚੀ ਗੱਲ ਦੱਸਾਂ, ਇਹਨਾਂ ਨੂੰ ਸੜਕਾਂ ਤੋਂ ਇਹਨਾਂ ਨੂੰ ਤਾਂ ਕਿਸਾਨਾਂ ਦੀਆਂ ਤਾਂ ਜੜ੍ਹਾਂ ਪੱਟਣ ਨੂੰ ਵੀ ਹੈ। ਜਿਵੇਂ ਜਵਾਨਾਂ ਦੀਆਂ ਜੜ੍ਹਾਂ ਪੱਟਤੀਆਂ, ਕਿਸਾਨ ਦੀਆਂ ਨਾਅਰਾ ਖਤਮ ਹੀ ਹੋ ਜਾਣਾ ਆਉਣ ਵਾਲੇ ਟਾਈਮ ਦੇ ਵਿੱਚ। ਮੈਂ ਤੁਹਾਨੂੰ ਗੱਲ ਦੱਸਦਾ ਕਿ ਜਦੋਂ ਆਹ ਜਿਹੜੇ ਐਕਟ ਬਣਾਏ ਸੀ, ਜਿਹੜੇ ਇਹਨਾਂ ਨੇ ਬਣਾਏ ਨੇ, ਜਿਹਦੇ ਚੋਂ ਇੱਕ ਸੀਗਾ Contract Farming Act। Contract Farming Act ਬਣਿਆ ਹੀ ਤਾਂ ਸੀ, ਇਹਨਾਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ 30-35% ਜ਼ਮੀਨ ਤਾਂ NRI ਦੀ ਹੈ, ਜਿਹੜੇ ਬਾਹਰ ਗਏ ਨੇ। ਜਦੋਂ ਕੰਟਰੈਕਟ ਫਾਰਮਿੰਗ ਵੱਡੇ ਠੇਕੇਦਾਰ, ਵੱਡੇ ਕਾਰਪੋਰੇਟ ਆ ਕੇ ਇੱਥੇ ਜ਼ਮੀਨਾਂ ਠੇਕੇ ਤੇ ਲੈਣ, ਉਹਨਾਂ ਦੀ ਸਹੂਲਤ ਲਈ ਬਣਾਇਆ ਸੀ, ਨਾ ਕਿ ਕੋਈ ਕਿਸਾਨਾਂ ਦੀ ਸਹੂਲਤ ਲਈ ਬਣਾਇਆ ਸੀ। ਉਹ ਜਿਹੜੇ ਕਾਰਪੋਰੇਟ ਆ ਕੇ ਉਹਨਾਂ ਦੀਆਂ ਜ਼ਮੀਨਾਂ ਲੈ ਲੈਣਗੇ, 20-20, 25-25 ਸਾਲਾਂ ਵਾਸਤੇ ਕਰ ਲੈਣਗੇ। ਉਹਨਾਂ ਨੂੰ ਦੇਖਦੇ ਕੁਝ ਕਿਸਾਨ ਇਹੋ ਜਿਹੇ ਵੀ ਨੇ ਜਿਹੜੇ ਆਪ ਖੇਤੀ ਨਹੀਂ ਕਰਦੇ, ਉਹ ਆਪਣੇ ਭਾਈਆਂ ਨੂੰ ਠੇਕੇ ਤੇ ਦਿੰਦੇ ਨੇ ਵੀ ਉਹਨਾਂ ਦੀਆਂ ਜ਼ਮੀਨਾਂ ਉਹ ਵੀ ਜਾ ਕੇ ਕਾਰਪੋਰੇਟ ਨੂੰ ਦੇ ਦੇਣਗੇ। ਤੋਂ ਕਰਦਿਆਂ ਕਰਦਿਆਂ 20-20, 25-25 ਸਾਲਾਂ ਵਾਸਤੇ ਇਹਨਾਂ ਨੇ ਤਾਂ ਸਾਨੂੰ ਪੰਜਾਬ ਦੇ ਕਿਸਾਨ ਜਿਹੜਾ ਦੁਨੀਆ 'ਚ ਮੰਨਿਆ ਜਾਂ ਕਿਸਾਨ ਜਿਹਨੇ ਹਰ ਥਾਂ ਦੇ ਉੱਤੇ, ਉਹਨੂੰ ਜੜ੍ਹੋਂ ਪੱਟਣ ਦੇ ਹੌਲੀ ਹੌਲੀ ਕਰਕੇ 25 ਸਾਲਾਂ ਦੇ ਵਿੱਚ ਸਾਡੇ ਟਰੈਕਟਰ ਵਿਕ ਜਾਣਗੇ, ਸਾਡੀਆਂ ਟਰਾਲੀਆਂ, ਸਾਨੂੰ ਤਾਂ ਦੋ ਸਦੀਆਂ 'ਚ ਖੇਤੀ ਭੁੱਲ ਜਾਵਾਂਗੇ। ਅਸਲ ਗੱਲ ਜਿਹੜਾ ਮੁੱਦਾ ਹੈ ਵੀ ਜਿੰਨੇ ਪੰਜਾਬ ਦਾ ਕਿਸਾਨ ਹੈ, ਇਹਨੂੰ 20-25 ਸਾਲਾਂ ਵਾਸਤੇ ਕਾਰਪੋਰੇਟਾਂ ਕੋਲੇ ਦੇ ਦਿਓ, ਮੁੜ ਕੇ ਤਾਂ ਖੇਤੀ ਭੁੱਲ ਜਾਣਗੇ ਸਾਰੇ ਦੇ ਸਾਰੇ। ਸੋ ਇੱਕ ਬੜੀ ਵੱਡੀ, ਮੈਂ ਤਾਂ ਕਹਿੰਦਾ, ਸਾਜ਼ਿਸ਼ ਹੈ ਜਿਹਦੇ ਮੁਤਾਬਕ ਇਹਨਾਂ ਨੂੰ ਸਾਰਿਆਂ ਨੂੰ ਖਤਮ ਕੀਤਾ ਜਾਵੇ।
ਤੁਸੀਂ ਪਟਿਆਲਿਓਂ ਆ ਕੇ ਜੋਸ਼ੀ ਸਾਹਿਬ ਦੀ ਚੋਣ ਕੰਪੇਨਿੰਗ ਕਰ ਰਹੇ ਹੋ, ਕਿੱਦਾਂ ਲੱਗਦਾ ਅੰਮ੍ਰਿਤਸਰ ਦਾ ਮਾਹੌਲ?
ਮੈਂ ਤੁਹਾਨੂੰ ਉਹੀ ਦੱਸਿਆ ਜੀ, ਅੱਜ ਦੀ ਤਰੀਕ ਦੇ ਵਿੱਚ ਮੈਂ ਕਈ ਦੋ ਤਿੰਨ, ਇੱਕ ਦੋ ਸਰਵੇ ਜਿਵੇਂ ਤੁਹਾਡੇ ਵਰਗੇ ਕਰਦੇ ਨੇ, ਮੈਂ ਇੱਕ 20 ਜਨਾਨੀਆਂ ਤੋਂ ਪੁੱਛਿਆ ਸੀ, PTC ਵਾਲਿਆਂ ਨੇ ਇੱਕ ਦੇਖਿਆ, ਉਹਦੇ ਚੋਂ 12 ਕਹਿੰਦੀਆਂ ਅਸੀਂ ਤਾਂ ਵੋਟ ਹੀ ਨਹੀਂ ਪਾਉਣ ਜਾਂਦੇ। ਕਾਰਨ ਕੀ ਹੈ ਕਿ ਮਤਲਬ ਲੋਕਾਂ ਦਾ ਨਾ ਵਿਸ਼ਵਾਸ ਉੱਠ ਗਿਆ ਜੀ। ਜੇ ਅੱਜ ਜੋਸ਼ੀ ਸਾਹਿਬ, ਜੋਸ਼ੀ ਸਾਹਿਬ ਹੁੰਦੀ ਹੈ, ਉਹਨਾਂ ਨੇ ਸਿਰਫ ਆਪਣੇ ਇੰਡੀਵਿਜੂਅਲ ਕੰਮਾਂ ਕਰਕੇ ਹੁੰਦੀ ਹੈ। ਔਰ ਉਹਨਾਂ ਨੂੰ ਜੇ ਮੈਂ ਕਹਿੰਦਾ ਦੁਨੀਆ 'ਚ ਸਭ ਤੋਂ ਵੱਡਾ ਖਿਤਾਬ ਜੇ ਜ਼ਿੰਦਗੀ ਵਿੱਚ ਉਹਨਾਂ ਨੂੰ ਇੱਕ ਕਿਸੇ ਸਿਆਸੀ ਬੰਦੇ ਨੂੰ ਸੰਤੁਸ਼ਟੀ ਮਿਲੀ ਹੋਵੇ ਦਿਲੋਂ, ਉਹ ਜੋਸ਼ੀ ਸਾਹਿਬ ਨੂੰ ਹੈ, ਜਿਨ੍ਹਾਂ ਨੂੰ ਲੋਕਾਂ ਨੇ ਇੱਕ ਵਿਕਾਸ ਪੁਰਸ਼ ਦਾ ਨਾਂ ਦਿੱਤਾ। ਇਹ ਨਾਂ ਕਮਾਉਣਾ ਗੱਲਾਂ ਨਾਲ ਨਹੀਂ ਹੁੰਦਾ ਜੀ। ਇਹ ਨਾਂ ਕਮਾਉਣਾ ਮਤਲਬ ਹਜ਼ਾਰਾਂ ਬੰਦਿਆਂ 'ਚ ਖੜ੍ਹ ਕੇ ਉਹ ਕਹਿ ਦਿੰਦੇ ਨੇ ਕਿ ਜੇ ਕਿਸੇ ਦਾ ਮੈਂ ਟੈਲੀਫੋਨ ਨਾ ਚੱਕਿਆ ਹੋਵੇ ਜਾਂ ਕਿਸੇ ਦਾ ਕੰਮ ਨਾ ਕੀਤਾ ਹੋਵੇ, ਮੈਨੂੰ ਲੋਕ ਸਾਡੇ ਕੋਲੇ ਸਵੇਰੇ ਹਰ ਰੋਜ਼ ਦਫ਼ਤਰ ਦੇ ਵਿੱਚ 500 ਤੋਂ ਲੈ ਕੇ 600 ਬੰਦਾ ਹਰ ਰੋਜ਼, ਜਿਹੜਾ ਕਿਸੇ ਨੂੰ ਕੋਈ ਲੈ ਕੇ ਨਹੀਂ ਆਉਂਦਾ, ਜਿਹੜਾ ਕੋਈ ਇੱਦਾਂ ਨਹੀਂ ਆਉਂਦਾ, ਲੇਕਿਨ ਸਿਰਫ ਉਹਨਾਂ ਨੂੰ ਪਰਸਨਲ ਪਿਆਰ ਦੇ। ਸੋ ਜੋਸ਼ੀ ਸਾਹਿਬ ਬਹੁਤ ਅੱਛਾ ਕਰ ਰਹੇ ਨੇ ਜੀ, ਬਹੁਤ ਬਹੁਤ ਹੀ ਕਾਮਯਾਬ ਨਿਕਲਣਗੇ ਔਰ ਇਹ ਤਾਂ ਇੱਕ ਪਾਸੇ ਹੀ ਹੋ ਗਈ ਇਲੈਕਸ਼ਨ, ਇੱਕ ਪਾਸੇ ਹੋ ਗਈ ਦਿਨੋਂ ਦਿਨ।
ਠੀਕ ਹੈ ਮੇਜਰ ਸਾਹਿਬ, ਧੰਨਵਾਦ ਤੁਹਾਡਾ। ਤਾਂ ਉਮੀਦਵਾਰਾਂ ਦਾ ਨਾ ਪਹੁੰਚਣਾ ਕੀ ਕਾਰਨ?
ਵੇਖੋ ਜੀ, ਅਸੀਂ ਤੇ ਆਪਣੇ ਵੱਲੋਂ ਪਹਿਲ ਕੀਤੀ ਸੀ ਉਹਨਾਂ ਨੂੰ ਵੀ ਗੱਲਬਾਤ ਨਾਲ ਅਸੀਂ ਆਪਣੇ ਮਸਲੇ ਦੱਸ ਸਕੀਏ, ਪਰ ਉਹਨਾਂ ਨੇ ਹੁਣ ਸਾਨੂੰ ਮਜਬੂਰ ਕਰ ਦਿੱਤਾ ਕਿ ਅਸੀਂ ਦੂਸਰਾ ਰਸਤਾ ਜਿਹੜਾ ਅਖਤਿਆਰ ਕਰ ਲਈਏ। ਇਹ ਤੇ ਉਹਨਾਂ ਦੀ ਸੋਚ ਹੈ ਕਿ ਉਹ ਕਿਉਂ ਨਹੀਂ ਪਹੁੰਚੇ, ਜਾਂ ਤੇ ਉਹਨਾਂ ਨੂੰ ਇੰਨਾ ਹੰਕਾਰ ਤੇ ਇੰਨਾ ਮਾਣ ਹੋ ਚੁੱਕਾ ਕਿ ਸਾਨੂੰ ਕਿਸੇ ਦੀ ਲੋੜ ਹੀ ਨਹੀਂ। ਇੰਨਾ ਨਹੀਂ ਉਹਨਾਂ ਨੂੰ ਪਤਾ ਕਿ ਦੇਸ਼ ਦੇ ਅੰਦਰ 27 ਤੋਂ 28 ਲੱਖ ਸਾਬਕਾ ਸੈਨਿਕ ਹੈ। ਜੇ ਇੱਕ ਨਾਅਰਾ ਦੇ ਦਿੱਤਾ, ਜੇ ਮੋਦੀ ਸਰਕਾਰ ਦੀਆਂ 2014 ਚ ਜੜ੍ਹਾਂ ਬੰਨ੍ਹ ਸਕਦੇ ਆ ਤੇ ਅੱਜ ਜੜ੍ਹਾਂ ਹਿਲਾ ਵੀ ਸਕਦੇ ਆ। ਉਹ ਕੁਝ ਸ਼ਰਾਰਤੀ ਅਨਸਰ ਜਾਂ ਕੋਈ ਸ਼ਰਾਰਤੀ ਛੋਟੀਆਂ ਮੋਟੀਆਂ ਮੀਟਿੰਗਾਂ ਕਿਸੇ ਨਾਲ ਕਰਕੇ ਤੇ ਕਹਿੰਦੇ ਆ ਕਿ ਅਸੀਂ ਸਾਬਕਾ ਸੈਨਿਕਾਂ ਨੂੰ ਆਪਣੇ ਹੱਕਾਂ 'ਚ ਕਰ ਲਿਆ। ਨਹੀਂ, ਆਉਣ ਵਾਲੇ ਸਮੇਂ 'ਚ ਤੁਹਾਨੂੰ ਗਰਾਊਂਡ ਦਿਖੇਗੀ ਕਿ ਅੰਮ੍ਰਿਤਸਰ ਜ਼ਿਲ੍ਹੇ 'ਚ ਕਾਂਗਰਸ, ਬੀਜੇਪੀ ਤੇ ਆਮ ਆਦਮੀ ਪਾਰਟੀ ਦਾ ਸਾਬਕਾ ਸੈਨਿਕ ਡਟ ਕੇ ਵਿਰੋਧ ਕਰਨਗੇ।
ਕਿਸ ਤਰ੍ਹਾਂ ਵਿਰੋਧ ਕਰਨ?
ਇਹਨਾਂ ਨੂੰ ਥਾਂ ਥਾਂ ਤੇ ਘੇਰਾਂਗੇ, ਹਰ ਪ੍ਰੋਗਰਾਮ 'ਚ ਘੇਰਾਂਗੇ, ਕਾਲੀਆਂ ਝੰਡੀਆਂ ਦਿਖਾਵਾਂਗੇ। ਇਹਨਾਂ ਕੋਲ ਉੱਥੇ ਰੋਡਾਂ ਤੇ ਹੁਣ ਜਵਾਬ ਮੰਗਾਂਗੇ ਕਿ ਹੁਣ ਸਾਨੂੰ ਇਹ ਜਵਾਬ, ਤੁਸੀਂ ਜੇ ਸ਼ਾਂਤਮਈ ਮਾਹੌਲ 'ਚ ਆਣ ਕੇ ਸਾਡੇ ਨਾਲ ਗੱਲਬਾਤ ਨਹੀਂ ਕਰ ਸਕਦੇ ਤੇ ਹੁਣ ਇਸ ਤਰ੍ਹਾਂ ਗੱਲ ਕਰ।
ਠੀਕ ਹੈ, ਧੰਨਵਾਦ। ਇਹ ਕਿਤੇ ਨਾ ਕਿਤੇ ਸਾਬਕਾ ਸੈਨਿਕਾਂ ਦੇ ਵਿੱਚ ਇਸ ਗੱਲ ਨੂੰ ਰੋਸ ਵੀ ਪਾਇਆ ਜਾ ਰਿਹਾ ਕਿ ਜਿਹੜੇ ਚਾਰੇ ਉਮੀਦਵਾਰ ਨੇ ਉਹਨਾਂ ਦਾ ਨਾ ਪਹੁੰਚਣਾ ਸਾਬਕਾ ਸੈਨਿਕਾਂ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ। ਮੈਂ ਜਸਦੀਪ ਢਿੱਲੋਂ, ਕੈਮਰਾਮੈਨ ਸੁਖਬੀਰ ਸਿੱਧੂ ਨਾਲ ਅੰਮ੍ਰਿਤਸਰ।